ਜਿਸ ਤੋਂ ਬਾਅਦ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਇਸ ਨੂੰ ਚੰਗਾ ਸਬਕ ਸਿਖਾਇਆ ਗਿਆ। ਦਰਅਸਲ ਇਸ ਪ੍ਰਵਾਸੀ ਅਫਸਰ ਦੇ ਵੱਲੋਂ ਇੱਕ ਲੜਕੀ ਨੂੰ ਗਲਤ ਮੈਸੇਜ ਕੀਤੇ ਗਏ, ਜਿਸ ਤੋਂ ਬਾਅਦ ਵਿੱਚ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਗੱਲ ਕਹੀ ਗਈ। ਜਦੋਂ ਉਸ ਲੜਕੀ ਨੇ ਮਨਾ ਕਰ ਦਿੱਤਾ ਤਾਂ ਉਸ ਦੇ ਕੋਲੋਂ ਜ਼ਬਰਦਸਤੀ ਰਿਜ਼ਾਈਨ ਲੈ ਕੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਜਿਸ ਤੋਂ ਬਾਅਦ ਵਿੱਚ ਇਸ ਲ- ਲੜਕੀ ਦੇ ਵੱਲੋਂ ਨਿਹੰਗ ਸਿੰਘਾਂ ਦੇ ਕੋਲੋਂ ਮਦਦ ਲਈ ਗਈ, ਜਿਸ ਤੋਂ ਬਾਅਦ ਵਿੱਚ ਮੌਕੇ ਤੇ ਨਿਹੰਗ ਸਿੰਘ ਪਹੁੰਚੇ ਤੇ ਉਹਨਾਂ ਨੇ ਇਸ ਪ੍ਰਵਾਸੀ ਅਫਸਰ ਨੂੰ ਚੰਗਾ ਸਬਕ ਸਿਖਾਇਆ। ਮੌਕੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਮਾਮਲਾ ਜੋ ਹੈ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਪਿੰਡ ਨਾਲ ਸੰਬੰਧਿਤ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਨੇ ਦੱਸਿਆ ਹੈ ਕਿ ਪ੍ਰਵਾਸੀ ਅਫਸਰ ਦੇ ਦੁਆਰਾ ਉਸ ਨੂੰ ਗਲਤ ਮੈਸੇਜ ਭੇਜੇ ਗਏ, ਸਰੀਰਕ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬੱਚੀ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਇਸ ਅਫਸਰ ਨੇ ਜਬਰੀ ਉਸ ਬੱਚੀ ਦੇ ਕੋਲੋਂ ਰਿਜ਼ਾਈਨ ਲਿਆ ਤੇ ਉਸ ਨੂੰ ਨੌਕਰੀ ਦੇ ਵਿੱਚੋਂ ਕੱਢ ਦਿੱਤਾ। ਤਾਂ ਉੱਥੇ ਹੀ ਅੱਜ ਮਨਜਿੰਦਰ ਸਿੰਘ ਦੇ ਜਥੇ ਨੇ ਬੱਚੀ ਤੇ ਉਸ ਦੀ ਮਾਤਾ ਨੂੰ ਨਾਲ ਲਿਜਾ ਕੇ ਅਫਸਰ ਨੂੰ ਬਣਦੀ ਸਜ਼ਾ ਦਿੱਤੀ ਹੈ ਤੇ ਬੱਚੀ ਨੂੰ ਉਸ ਦਾ ਬਣਦਾ ਹੱਕ ਦਿਵਾਇਆ ਹੈ ਤੇ ਦੁਬਾਰਾ ਨੌਕਰੀ ਉੱਤੇ ਲਵਾਇਆ ਹੈ। ਤਾਂ ਮੌਕੇ ਦੀ ਲਾਈਵ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹਨਾਂ ਨਿਹੰਗ ਸਿੰਘਾਂ ਦੇ ਵੱਲੋਂ ਇਸ ਪ੍ਰਵਾਸੀ ਅਫਸਰ ਨੂੰ ਚੰਗਾ ਸਬਕ ਸਿਖਾਇਆ ਗਿਆ। ਮੌਕੇ ਦੀ ਕੀ ਹੈ ਲਾ- ਅ, ਵੀਡੀਓ, ਇਹ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ।
ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖ।
मैंने बताओ, मैंने सर सर मेरी गल
ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੇ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਹੂੰ ਫੇਰ ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ। ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਵੀ ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਨਾ ਪੰਜ ਮਿੰਟ ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ।
ਮੈਂ ਜਿਹੜੀ ਸਰ ਫਿਜ਼ੀਕਲ
ਠੀਕ ਹੈ ਯਾਰ, ਕੀ ਹੁੰਦਾ ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਮੈਸੇਜਸ ਤੇ
ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ
ਲਾ ਪੈਰੀ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
मैं कभी नहीं किया पिछले हाँ ਸਰ।
ਗਲਤ ਹੈ ਨਾ ਐਲੀਗੇਸ਼ਨ ਹੈ? ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ।
ਸਾਡੇ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ੍ਹ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਏ।
ਇੱਕ ਮਿੰਟ, ਇੱਕ ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ?
ਬਿਲਕੁਲ
ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ?
ਸਰ ਮੈਂ ਅਸ਼ਲੀਲ ਮੈਸੇਜ ਕੋਈ ਨਹੀਂ।
ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ।
ਦਿਖਾ ਦਾਂ?
ਮੈਂ ਸਰ
ਜੀ, ਚੈਟ ਡਿਲੀਟ ਕਰਨ ਨਾਲ ਨਾ, ਚੈਟ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ, ਸਿੱਧੀ ਸਟੇਟਮੈਂਟ ਆ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ। ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ?
ਹਾਂ,
ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ?
ਜੀ
ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ?
मैंने बोला ਜੀ ਹੈਗੇ
ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਸਰ, ਮੈਂ ਫਿਜ਼ੀਕਲੀ ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਕੀ ਏਜ ਕੀ ਹੈ ਤੁਹਾਡੀ?
ਦਿਖਾ ਦਾਂ ਮੈਂ,
ਮੇਰੀ ਥਰਟੀ ਸਿਕਸ।
ਏਜ ਕੀ ਹੈ ਤੁਹਾਡੀ?
ਦਿਖਾ ਦਾਂ?
ਰਾਤ ਨੂੰ ਕਿੰਨੇ ਮੈਸੇਜ, ਰਾਤ ਨੂੰ ਕਿੰਨੇ ਮੈਸੇਜ?
ਚੈਨਲਾਂ ਤੇ ਇੱਕ ਇੱਕ ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ
सर, मैंने
ਰਾਤੀ ਇੱਕ ਵਜੇ
ਕੀ ਹੱਕ ਬਣਦਾ?
मैंने मैंने इनको
ਮੈਸੇਜ ਕਰਨ ਦਾ ਕੀ ਵਾ?
ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ।
सर, आप मैसेज पढ़ो, मैंने क्या लिखा है।
ने पहले दिन आपने मुझे ऑफर किया था।
ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
देखिए, जो अगर आप चाह रहे हैं ना कि मैं माफ़ी मांग लूँ, मैं मांग लूँगा, लेकिन मेरे साथ कंफर्टेबल होने का क्या है?
ਹੂੰ ਨਹੀਂ, ਮਾਫੀ ਆਏ ਨਹੀਂ ਮੰਗਣੀ ਹੈ।
रात को एक बजे मैसेज मैंने ज़रूर किए हैं, जो इन्होंने मैसेज किए थे उन
ਅਸੀਂ ਹੋ ਜਾਂਦੇ ਆ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
ਸਰ, ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲੈਣਾ, ਪੰਜ ਮਿੰਟ 'ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ, ਠੀਕ ਹੈ?
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਸ਼ਰਮ ਹੈਗੀ ਪੂਰਾ?
ਸਰ,
ਸ਼ਰਮ ਹੈਗੀ?
अब मैं।
ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ?
ये सर इसके पाँच दिन आए हैं यहाँ पे, आप इनको पूछो, मैंने इनको कभी कुछ
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਹੂੰ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
ਸਰ ਗਲਤ, ਬਿਲਕੁਲ ਗਲਤ ਐਲੀਗੇਸ਼ਨ ਹੈ ਸਰ। ਸ਼ਾਰੀਰਿਕ ਸੰਬੰਧ ਲਈ ਮੈਂ ਇਹਨਾਂ ਨੂੰ ਕਭੀ ਨਹੀਂ ਕਿਹਾ।
ਗਲਤ ਹੈ ਨਾ?
ਪੁੱਛ ਲਓ ਆਪ।
ਗਲਤ ਹੈ ਨਾ ਐਲੀਗੇਸ਼ਨ ਹੈ?
ਹਾਂ ਸਰ, ਫਿਜ਼ੀਕਲ
ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ, ਅਸੀਂ ਮਨਾ ਲਾਂਗੇ ਗਲਤੀ ਇਹ।
ਆਪਣੀ ਗੱਲ ਤਾਂ ਕੀ ਕਰੀਏ ਕੀਤਾ ਇਹਨੇ।
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੇ ਨਾ ਇਹ ਗੱਲ? ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ
ਹੂੰ
ਮੇਰੀ ਬੇਟੀ ਨੇ ਮੈਨੂੰ ਦੱਸੀ ਆ ਕਿ
ਬੈਠੀ ਸੀ, ਮੈਂ ਰੋਣ ਲੱਗੀ ਸੀ।
ਫੇਰ ਇੱਕ ਮਿੰਟ, ਇੱਕ ਮਿੰਟ,
ਇਹਨੇ ਸਰ ਨੇ ਮੈਨੂੰ ਕਿਹਾ
मैंने सर बोलो,
ਫੇਰ ਫੇਰ ਤੁਸੀਂ ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਊਂਗੀ ਤੂੰ? ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
मैंने कब से बोला सर कर क्या लेंगे?
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ
मैंने कब बोला सर?
ਇਹ ਤੂੰ ਬੇਟੀ ਨੇ ਜਦੋਂ ਮੈਨੂੰ ਫੋਨ
ਦੱਸਾਂਗੇ। ਇਹ ਗੁੰਡਾਗਰਦੀ ਨਹੀਂ ਹੈਗੀ ਇੱਥੇ ਚੱਲਣ
नहीं नहीं,
ਕੀਤਾ ਦੋ ਵਜੇ, ਕਹਿੰਦੀ
ਦੇਣੀ।
मैं सर
ਮੈਨੂੰ ਇਸ ਤਰ੍ਹਾਂ
ਅਹੁਦੇਦਾਰ ਹੋਊਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ?
मैं क्या सर, मैंने बताओ, मैंने सर कहा सर
ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਸਰ ਮੇਰੀ ਗੱਲ, ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਕੀ ਚਾਹੁੰਦੇ ਹੋ?
ਇੱਕ ਮਿੰਟ, ਮਾਫੀ ਕਾਹਦੀ?
ਨਾ,
ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਹਦੀ ਫਿਰ?
ਜੋ ਵੀ ਕਹਿ ਰਹੇ ਹੋ ਹੁਣ ਸਰ, ਮੈਂ ਕੀ ਕਰਾਂ?
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਨਹੀਂ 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 ਅਸੀਂ ਨਹੀਂ ਕਹਿ ਰਹੇ, ਠੀਕ ਹੈ ਨਾ? ਜਿਹੜੀ ਤੁਸੀਂ ਗੱਲ ਕਰ ਰਹੇ, ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ, ਇਹ ਤਾਂ ਦੱਸ ਦਿਓ ਸਾਨੂੰ।
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ?
ਤੁਸੀਂ ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਯਾਰ ਕੀ ਹੁੰਦਾ, ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਮੈਸੇਜ ਮੈਸੇਜਸ ਤੇ ਯਾਦ
ਸਾਡੇ ਸਾਹਮਣੇ ਤੂੰ
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠਦੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਹੈ ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ।
ਮੇਰੀ ਗੱਲ
ਠੀਕ ਹੈ? ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ।
ਮੇਰੀ ਗੱਲ
ਅਸੀਂ ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ। ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ?
ਮੈਂ ਮੰਗ ਲੈਂਦਾ
ਨਹੀਂ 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 ਮੰਗਣੀ ਪੈਣੀ, ਖੜੇ ਹੋ ਤੁਸੀਂ, ਮੰਗਣੀ ਪੈਣੀ। ਮਾਤਾ ਜੀ ਖੜੇ ਹੋ, ਖੜੇ ਹੋ, ਲਾ ਪੈਰੀ ਹੱਥ, ਦੋਵਾਂ ਦੇ ਪੈਰੀਂ ਹੱਥ ਲਾ,
ਨਹੀਂ ਜਲਾਲੀ ਸਰ, ਮਾਫ ਕਰ ਦੋ ਮੈਨੂੰ,
ਤੂੰ ਇਹ ਜਿਹੇ ਕੰਮ ਮੇਰੀ ਬੇਟੀ ਨਾਲ ਕਰੇਗਾ?
ਕਹਿ ਪੈਰੀ ਹੱਥ ਹੈ।
ਤੈਨੂੰ ਪਾੜ ਕੇ ਖਾ ਜਾਂਦੀ।
ਹੁਣ ਕਹੀਂ ਯਾਰ, ਹੁਣ ਕਹੀਂ ਯਾਰ ਤੂੰ, ਠੀਕ ਹੈ?
ਤੂੰ ਮੇਰੀ ਬੇਟੀ ਨਾਲ ਕੰਮ ਇਹ ਜਿਹੇ ਕਰੂਗਾ?
ਮੈਂ ਨਹੀਂ ਕੀਤਾ ਕੁਝ।
ਤੂੰ ਕੰਮ ਕਿੱਦਾਂ ਕਰ ਸਕਦਾ?
ਹੁਣ ਕਹੂੰ ਯਾਰ,
ਤੂੰ ਨੌਕਰੀ ਕਰ ਨਹੀਂ ਸਕਦਾ, ਜਾਂ ਮੇਰੀ ਬੇਟੀ ਕਰੂਗੀ ਜਾਂ ਤੂੰ।
ਅੱਛਾ,
ਤੇ ਕੀ ਆ, ਸਮਾਜ ਵਿੱਚ ਤਾਂ ਹੀ ਨਹੀਂ ਕੰਮ ਕਰ ਸਕਦੀਆਂ ਕੁੜੀਆਂ। ਤੁਹਾਡੇ ਵਰਗਿਆਂ ਨੇ ਲਾਹਨਤਾਂ ਲਾਈਆਂ ਹੋਈਆਂ, ਕੰਮ ਨਹੀਂ ਕਰਨ ਦਿੰਦਾ ਤੁਸੀਂ ਬੇਟੀਆਂ ਨੂੰ।
ਮੈਂ ਤਾਂ ਖੁਦ ਜਬ
ਜੇ ਅੱਜ ਤੋਂ ਬਾਅਦ ਦੁਬਾਰਾ ਇਕੱਲੀ ਇਹ ਕੁੜੀ ਨਹੀਂ, ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ, ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ, ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ, ਕੋਈ ਵੀ ਇਦਾਂ ਦਾ ਮੈਸੇਜ ਚੱਲ ਗਿਆ, ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਵਾਂਗੇ।
ਮੇਰੀ ਮੇਰੀ ਮੇਰੇ ਚਾਰ ਬੰਦੇ ਨਹੀਂ ਕਰਤਾ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਤੂੰ ਸੱਚਾ ਸੀ ਨਾ, ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ?
ਕਿਉਂ ਕੀਤੇ?
ਇਹ ਗੱਲ ਦਾ ਮੈਂ ਜਵਾਬ ਦੇਈ ਮਾੜਾ ਜਿਹਾ।
ਜੇ ਤੂੰ ਸੱਚਾ ਸੀਗਾ।
ਇੱਕ ਮਿੰਟ, ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤੇ ਕਿਉਂ ਡਿਲੀਟ ਕੀਤੇ ਕੁੜੀ ਦੇ? ਕਿਉਂ ਕੀਤੇ, ਕਿਉਂ ਕੀਤੇ?
ਮੈਨੂੰ ਮਾਫ
ਗਲਤੀ ਸੀ ਨਾ, ਹੈਗੀ ਸੀ ਨਾ?
ਹੂੰ ਬਟ ਮੇਰੀ ਗੱਲ ਨਹੀਂ ਹੋਗਾ
ਕੀ ਵੀ ਕੱਲ੍ਹ ਦੁਬਾਰੇ ਨਾ ਕਰੂੰਗਾ, ਕੀ ਸ਼ਿਓਰਟੀ ਇਸ ਚੀਜ਼ ਦੀ?
ਹੈਲੋ, ਦਿਖਾ ਕੇ ਦੋ Hello,
ਤੁਸੀਂ ਮੇਰਾ ਨੰਬਰ ਮੋਬਾਈਲ ਲੈ ਜਾਓ।
ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ, ਆਪਦੀਆਂ ਬੱਚੀਆਂ ਸਮਝੂੰਗਾ ਇਹਨਾਂ ਨੂੰ।
very good afternoon ma'am, am I talking to Rajni Balaji? Ma'am, I needed
English 'ਚ ਲਿਖ ਚਾਹੇ ਹਿੰਦੀ 'ਚ ਲਿਖ, ਲਿਖ ਆਪਣਾ ਨਾਮ ਲਿਖ ਪਹਿਲਾਂ, ਆਪਦਾ ਅਹੁਦਾ ਲਿਖ, ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ,
with any female in future shall entitle your N G O to take whatever actions. Clearly ਲਿਖ, ਡਾਕਟਰ ਨਹੀਂ ਹੈਗਾ ਤੂੰ
ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾਓ ਆਪਦੀ।
ਨਾ। ਹਾਂਜੀ ਸਰ, ਠੀਕ ਹੈ ਜੀ, ਜੀ ਠੀਕ ਹੈ।
ਪਰ ਇਹ ਕੁੜੀ ਇੱਥੇ ਹੀ ਕੰਮ ਕਰੂਗੀ ਹੁਣ, ਠੀਕ ਹੈ? ਇੱਥੇ ਹੀ ਕੰਮ ਕਰੂਗੀ ਇਹ।
ਸਰ, ਉਹ ਪੈਸੇ ਵਾਲੀ ਗੱਲ ਵੀ ਪੁੱਛਿਓ।
ਮਾੜਾ ਜਿਹਾ ਪੜ੍ਹ ਲਓ, ਫੋਟੋ ਖਿੱਚ ਲੈ।
ਪੈਸੇ ਵਾਲੀ ਕਿਹੜੀ ਗੱਲ?
ਪੰਜਾਬੀ ਦੇ ਵਿੱਚ ਵੀ ਤੁਹਾਨੂੰ ਇੱਕ ਵਾਰੀ ਜਾਣ ਲੱਗਿਆ ਦੱਸ ਦਿੰਦਾ ਦੁਬਾਰੇ ਦੁਬਾਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ, ਠੀਕ ਹੈ? ਮੀਡੀਆ ਰਾਹੀਂ ਵੀ, ਕਾਨੂੰਨੀ ਤੌਰ ਤੇ ਵੀ, ਤੇ ਜਿਹੜਾ ਅਸੀਂ ਆਪਦੀ ਛਿੱਤਰ ਪਰੇਡ ਕਰਨੀ ਉਹ ਵੱਖਰੀ।
ਸੋ ਸੰਗਤ ਜੀ, ਜੋ ਇਸ ਪ੍ਰਵਾਸੀ ਅਫਸਰ ਦੁਆਰਾ ਸਾਡੀ ਬੱਚੀ ਨੂੰ ਗਲਤ ਮੈਸੇਜ, ਅਸ਼ਲੀਲ ਮੈਸੇਜ ਕਰਕੇ ਘਟੀਆ ਹਰਕਤ ਕੀਤੀ ਗਈ ਸੀ, ਬਕਾਇਦਾ ਇਸ ਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਉਸ ਦੀ ਸਜ਼ਾ ਦਿੱਤੀ ਗਈ। ਬੱਚੀ ਦੀ ਮਾਤਾ ਜੀ ਤੋਂ ਵੀ ਸਜ਼ਾ ਦਵਾਈ ਗਈ ਤੇ ਇਸ ਅਫਸਰ ਦੁਆਰੇ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ, ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਬਾਰੇ ਕੰਮ ਤੇ ਲਗਵਾਇਆ ਗਿਆ। ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ। ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਪ੍ਰਵਾਸੀ ਅਫਸਰ ਦੀ ਕਰਤੂਤ, ਜਿਸ ਤੋਂ ਬਾਅਦ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਇਸ ਨੂੰ ਚੰਗਾ ਸਬਕ ਸਿਖਾਇਆ ਗਿਆ। ਦਰਅਸਲ ਇਸ ਪ੍ਰਵਾਸੀ ਅਫਸਰ ਦੇ ਵੱਲੋਂ ਇੱਕ ਲੜਕੀ ਨੂੰ ਗਲਤ ਮੈਸੇਜ ਕੀਤੇ ਗਏ, ਜਿਸ ਤੋਂ ਬਾਅਦ ਵਿੱਚ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਗੱਲ ਕਹੀ ਗਈ। ਜਦੋਂ ਉਸ ਲੜਕੀ ਨੇ ਮਨਾ ਕਰ ਦਿੱਤਾ ਤਾਂ ਉਸ ਦੇ ਕੋਲੋਂ ਜ਼ਬਰਦਸਤੀ ਰਿਜ਼ਾਈਨ ਲੈ ਕੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ।
ਜਿਸ ਤੋਂ ਬਾਅਦ ਵਿੱਚ ਇਸ ਲ- ਲੜਕੀ ਦੇ ਵੱਲੋਂ ਨਿਹੰਗ ਸਿੰਘਾਂ ਦੇ ਕੋਲੋਂ ਮਦਦ ਲਈ ਗਈ, ਜਿਸ ਤੋਂ ਬਾਅਦ ਵਿੱਚ ਮੌਕੇ ਤੇ ਨਿਹੰਗ ਸਿੰਘ ਪਹੁੰਚੇ ਤੇ ਉਹਨਾਂ ਨੇ ਇਸ ਪ੍ਰਵਾਸੀ ਅਫਸਰ ਨੂੰ ਚੰਗਾ ਸਬਕ ਸਿਖਾਇਆ। ਮੌਕੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਮਾਮਲਾ ਜੋ ਹੈ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਪਿੰਡ ਨਾਲ ਸੰਬੰਧਿਤ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਨੇ ਦੱਸਿਆ ਹੈ ਕਿ ਪ੍ਰਵਾਸੀ ਅਫਸਰ ਦੇ ਦੁਆਰਾ ਉਸ ਨੂੰ ਗਲਤ ਮੈਸੇਜ ਭੇਜੇ ਗਏ, ਸਰੀਰਕ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬੱਚੀ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਇਸ ਅਫਸਰ ਨੇ ਜਬਰੀ ਉਸ ਬੱਚੀ ਦੇ ਕੋਲੋਂ ਰਿਜ਼ਾਈਨ ਲਿਆ ਤੇ ਉਸ ਨੂੰ ਨੌਕਰੀ ਦੇ ਵਿੱਚੋਂ ਕੱਢ ਦਿੱਤਾ। ਤਾਂ ਉੱਥੇ ਹੀ ਅੱਜ ਮਨਜਿੰਦਰ ਸਿੰਘ ਦੇ ਜਥੇ ਨੇ ਬੱਚੀ ਤੇ ਉਸ ਦੀ ਮਾਤਾ ਨੂੰ ਨਾਲ ਲਿਜਾ ਕੇ ਅਫਸਰ ਨੂੰ ਬਣਦੀ ਸਜ਼ਾ ਦਿੱਤੀ ਹੈ ਤੇ ਬੱਚੀ ਨੂੰ ਉਸ ਦਾ ਬਣਦਾ ਹੱਕ ਦਿਵਾਇਆ ਹੈ ਤੇ ਦੁਬਾਰਾ ਨੌਕਰੀ ਉੱਤੇ ਲਵਾਇਆ ਹੈ। ਤਾਂ ਮੌਕੇ ਦੀ ਲਾਈਵ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹਨਾਂ ਨਿਹੰਗ ਸਿੰਘਾਂ ਦੇ ਵੱਲੋਂ ਇਸ ਪ੍ਰਵਾਸੀ ਅਫਸਰ ਨੂੰ ਚੰਗਾ ਸਬਕ ਸਿਖਾਇਆ ਗਿਆ। ਮੌਕੇ ਦੀ ਕੀ ਹੈ ਲਾ- ਅ, ਵੀਡੀਓ, ਇਹ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ।
ਉੱਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖ।
मैंने बताओ, मैंने सर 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 ਮੇਰੀ ਗੱਲ,
ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ
ਹੂੰ
ਮੇਰੀ ਬੇਟੀ ਨੇ ਮੈਨੂੰ ਦੱਸੀ ਜਾ ਕੇ।
ਬੈਠੀ ਸੀ, ਮੈਂ ਰੋਣ ਲੱਗੀ।
ਫੇਰ ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ। ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਨਾ ਪੰਜ ਮਿੰਟ 'ਚ ਮਨਾ ਲੈਣਾ, ਮੈਂ ਤੈਨੂੰ ਦੱਸਾਂ, ਠੀਕ ਹੈ?
ਮੈਂ ਜਿਹੜੀ ਸਰ ਫਿਜ਼ੀਕਲ
ਯਾਰ ਕੀ ਹੁੰਦਾ, ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਮੈਸੇਜ ਮੈਸੇਜਸ ਤੇ ਯਾਦ।
ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ
ਲਾ ਪੈਰੀ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
मैं कभी नहीं किया, पूछ लो आप।
ਗਲਤ ਹੈ ਨਾ ਐਲੀਗੇਸ਼ਨ ਹੈ, ਗਲਤ ਹੈ ਨਾ ਐਲੀਗੇਸ਼ਨ ਹੈ, ਅਸੀਂ ਮਨਾ ਲੈਣੀ ਗੱਲ।
हाँ ਸਰ
ਸਾਡੇ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ੍ਹ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਏ।
ਇੱਕ ਮਿੰਟ, ਇੱਕ ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ?
ਬਿਲਕੁਲ
ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ?
ਸਰ, ਮੈਂ ਸੀਰੀਅਲ ਮੈਸੇਜ ਕੋਈ ਨਹੀਂ
ਸਾਰੇ ਸਾਡੇ ਕੋਲੇ ਪ੍ਰੂਫ ਪਏ, ਦਿਖਾ ਦਾਂ?
ਮੈਂ ਸਰ
ਜੀ, ਚੈਟ ਡਿਲੀਟ ਕਰਨ ਨਾਲ ਨਾ, ਚੈਟ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ, ਸਿੱਧੀ ਸਟੇਟਮੈਂਟ ਆ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੇ। ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ?
ਹਾਂ,
ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ?
ਜੀ
ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ?
मैंने बोला ਜੀ ਹੈਗੇ
ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਸਰ, ਮੈਂ ਫਿਜ਼ੀਕਲੀ ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਕੀ ਏਜ ਕੀ ਹੈ ਤੁਹਾਡੀ?
ਦਿਖਾ ਦਾਂ ਮੈਂ,
ਮੇਰੀ ਥਰਟੀ ਸਿਕਸ।
ਏਜ ਕੀ ਹੈ ਤੁਹਾਡੀ?
ਦਿਖਾ ਦਾਂ।
ਰਾਤ ਨੂੰ ਕਿੰਨੇ ਮੈਸੇਜ?
ਚੈਨਲਾਂ ਤੇ ਇੱਕ ਇੱਕ ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਬਣਦਾ?
मैंने इनको
ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ।
नहीं, पहले दिन
ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
देखिए, जो अगर आप चाह रहे हैं ना कि मैं माफी मांग लूं, मैं मांग लूंगा।
ਨਹੀਂ, ਮਾਫੀ ਆਏ ਨਹੀਂ ਮੰਗਣੀ।
लेकिन मेरे साथ कंफर्टेबल होने का क्या है? रात को एक बजे मैसेज मैंने जरूर किए हैं जो इन्होंने मैसेज किए।
ਅਸੀਂ ਹੋ ਜਾਂਦੇ ਆ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
ਸਰ, ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਨਾ ਪੰਜ ਮਿੰਟ ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ।
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਠੀਕ ਹੈ? ਸ਼ਰਮ ਹੈਗੀ ਪੂਰਾ? ਸ਼ਰਮ ਹੈਗੀ? ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ?
ਇਹ ਸਰ पांच दिन आए हैं यहाँ पे, आप इनको पूछो, मैंने इनको कभी
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਆਪ ਹੀ ਇੰਟਰਵਿਊ ਲਈ, ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
ਗਲਤ ਐਲੀਗੇਸ਼ਨ ਹੈ ਸਰ ਸਾਰੇ।
ਗਲਤ ਹੈ ਨਾ?
ਲਈ ਮੈਂ ਇਹਨਾਂ ਨੂੰ ਕਭੀ ਨਹੀਂ ਕਿਹਾ।
ਗਲਤ ਹੈ ਨਾ ਐਲੀਗੇਸ਼ਨ ਹੈ? ਗਲਤ ਹੈ ਨਾ ਐਲੀਗੇਸ਼ਨ ਹੈ?
ਸਰ।
ਅਸੀਂ ਮਨਾ ਲੈਣੀ ਗੱਲ, ਅਸੀਂ ਮਨਾ ਲਾਂਗੇ ਗਲਤੀ ਇਹ।
ਫਿਜ਼ੀਕਲ
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੇ ਨਾ ਇਹ ਗੱਲ, ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਫੇਰ ਇੱਕ ਮਿੰਟ, ਇੱਕ ਮਿੰਟ, ਫੇਰ ਫੇਰ ਤੁਸੀਂ ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਵਾਂਗੀ ਤੂੰ? ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
बोला सर कर क्या?
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ। ਇਹ ਗੁੰਡਾਗਰਦੀ ਨਹੀਂ ਅਸੀਂ ਇੱਥੇ ਚੱਲਣ ਦੇਣੀ।
ਮੈਂ ਸਰ
ਅਹੁਦੇਦਾਰ ਹੋਊਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ?
ਮੈंने ਮੈंने
ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਕੀ ਚਾਹੁੰਦੇ ਹੋ?
ਇੱਕ ਮਿੰਟ, ਮਾਫੀ ਕਾਦੀ? ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਦੀ ਫਿਰ?
ਜੋ ਵੀ ਕਹਿ ਰਹੇ ਹੋ ਹੁਣ ਸਰ, ਮੈਂ ਕੀ ਕਰਾਂ?
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਹੈ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਅਸੀਂ ਨਹੀਂ ਕਹਿ ਰਹੇ। ਤੁਸੀਂ ਗੱਲ ਕਰ ਰਹੇ, ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ?
ਮਾਫ਼ੀ ਕਿਸ
ਯਾਰ ਕੀ ਹੁੰਦਾ, ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠਦੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਹੈਂ? ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ, ਠੀਕ ਹੈ?
ਮੇਰੀ ਗੱਲ
ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ। ਅਸੀਂ ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ। ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ? ਅ, ਨਹੀਂ ਨਹੀਂ ਨਹੀਂ, ਮੰਗਣੀ ਪੈਣੀ। ਖੜੇ ਹੋ ਤੁਸੀਂ, ਮੰਗਣੀ ਪੈਣੀ। ਮਾਤਾ ਜੀ ਖੜੇ ਹੋ, ਖੜੇ ਹੋ, ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
ਜਲਾਲੀ ਸਰ।
ਤੂੰ ਇਹ ਕੰਮ ਮੇਰੀ ਕਰੇਗਾ।
ਕਹਿ ਪੈਰੀਂ ਹੱਥ ਹੈ ਹੁਣ ਕਹੀਂ ਯਾਰ, ਹੁਣ ਕਹੀਂ ਯਾਰ ਤੂੰ, ਠੀਕ ਹੈ?
ਬੇਟੀ ਨਾਲ ਕੰਮ ਕਰੂਗਾ।
ਤੂੰ ਕਰ ਕਿੱਦਾਂ ਕਰ ਸਕਦਾ?
ਹੁਣ ਕਹੂੰ ਯਾਰ।
ਤੂੰ ਨੌਕਰੀ ਕਰੇ ਨਹੀਂ ਸਕਦਾ, ਜਾਂ ਮੇਰੀ ਬੇਟੀ ਕਰੂੰਗੀ ਜਾਂ ਤੂੰ।
ਅੱਛਾ,
ਤੇ ਕੀ ਆ, ਸਮਾਜ ਵਿੱਚ ਤਾਂ ਹੀ ਨਹੀਂ ਕੰਮ ਕਰ ਸਕਦੀਆਂ ਕੁੜੀਆਂ, ਤੁਹਾਡੇ ਵਰਗਿਆਂ ਨੇ ਲਾਹਨਤਾਂ ਲਾਈਆਂ ਹੋਈਆਂ, ਕੰਮ ਨਹੀਂ ਕਰਨ ਦਿੰਦਾ ਤੁਸੀਂ ਬੇਟੀਆਂ ਨੂੰ।
ਜੇ ਅੱਜ ਤੋਂ ਬਾਅਦ ਦੁਬਾਰਾ ਇਕੱਲੀ ਇਹ ਕੁੜੀ ਨਹੀਂ, ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ, ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ, ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ, ਕੋਈ ਵੀ ਇਦਾਂ ਦਾ ਮੈਸੇਜ ਚੱਲ ਗਿਆ,
ਕੱਲੀ ਇਹ ਕੁੜੀ ਨਹੀਂ।
मेरी मेरे चार बंदे नहीं कहता।
ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਵਾਂਗੇ। ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਕਹਾਂ ਦੇ ਦੋ।
ਤੂੰ ਸੱਚਾ ਸੀ ਨਾ, ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ?
ਕਿਉਂ ਕੀਤੇ?
ਇਹ ਗੱਲ ਦਾ ਮੈਨੂੰ ਜਵਾਬ ਦੇਈਂ ਮਾੜਾ ਜਿਹਾ।
ਜੇ ਤੂੰ ਸੱਚਾ ਸੀ
ਇੱਕ ਮਿੰਟ, ਜੇ ਤੂੰ ਸੱਚਾ ਹੀ, ਤੂੰ ਫੋਨ ਫੜ ਕੇ ਮੈਸੇਜ ਦੇ ਕਿਉਂ ਡਿਲੀਟ ਕੀਤੇ ਕੁੜੀ ਦੇ? ਕਿਉਂ ਕੀਤੇ?
ਮੈਨੂੰ ਮਾਫ
ਕਿਉਂ ਕੀਤੇ? ਗਲਤੀ ਸੀ ਨਾ, ਹੈਗੀ ਸੀ ਨਾ?
ਬਟ ਮੇਰੀ ਗੱਲ नहीं होगा ये।
ਕੀ ਵੀ ਕੱਲ੍ਹ ਨੂੰ ਦੁਬਾਰੇ ਨਾ ਕਰੂੰਗਾ, ਕੀ ਸ਼ਿਓਰਟੀ ਇਸ ਚੀਜ਼ ਦੀ?
ਹੈਲੋ, ਦਿਖਾ ਕੇ ਦੋ Hello,
ਤੁਸੀਂ ਮੇਰਾ ਨੰਬਰ ਮੋਬਾਈਲ ਲੈ ਜਾਓ।
ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ, ਆਪਦੀਆਂ ਬੱਚੀਆਂ ਸਮਝੂੰਗਾ ਇਹਨਾਂ ਨੂੰ।
very good afternoon ma'am, am I talking to Rajni Balaji? Ma'am, I needed
English ਚ ਲਿਖ ਚਾਹੇ ਹਿੰਦੀ ਚ ਲਿਖ, ਲਿਖ ਆਪਣਾ ਨਾਮ ਲਿਖ ਪਹਿਲਾਂ, ਆਪਦਾ ਅਹੁਦਾ ਲਿਖ, ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ।
with any female in future shall entitle your N G O to take whatever actions. Clearly ਲਿਖ, ਡਾਕਟਰ ਨਹੀਂ ਹੈਗਾ ਤੂੰ।
ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾਓ ਆਪਦੀ।
ਨਾ। ਹਾਂਜੀ ਸਰ, ਠੀਕ ਹੈ ਜੀ, ਜੀ ਠੀਕ ਹੈ।
ਪਰ ਇਹ ਕੁੜੀ ਇੱਥੇ ਹੀ ਕੰਮ ਕਰੂਗੀ ਹੁਣ, ਠੀਕ ਹੈ? ਇੱਥੇ ਹੀ ਕੰਮ ਕਰੂਗੀ ਇਹ।
ਸਰ, ਉਹ ਪੈਸੇ ਵਾਲੀ ਗੱਲ ਵੀ ਪੁੱਛਿਓ।
ਮਾੜਾ ਜਿਹਾ ਪੜ੍ਹ ਲਓ, ਫੋਟੋ ਖਿੱਚ ਲੈ।
ਪੈਸੇ ਵਾਲੀ ਕਿਹੜੀ ਗੱਲ?
ਪੰਜਾਬੀ ਦੇ ਵਿੱਚ ਵੀ ਤੁਹਾਨੂੰ ਇੱਕ ਵਾਰੀ ਜਾਣ ਲੱਗਿਆ ਦੱਸ ਦਿੰਦਾ ਦੁਬਾਰੇ ਦੁਬਾਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ, ਠੀਕ ਹੈ? ਮੀਡੀਆ ਰਾਹੀਂ ਵੀ, ਕਾਨੂੰਨੀ ਤੌਰ ਤੇ ਵੀ, ਤੇ ਜਿਹੜਾ ਅਸੀਂ ਆਪਦੀ ਛਿੱਤਰ ਪਰੇਡ ਕਰਨੀ ਉਹ ਵੱਖਰੀ।
ਸੋ ਸੰਗਤ ਜੀ, ਜੋ ਇਸ ਪ੍ਰਵਾਸੀ ਅਫਸਰ ਦੁਆਰਾ ਸਾਡੀ ਬੱਚੀ ਨੂੰ ਗਲਤ ਮੈਸੇਜ, ਅਸ਼ਲੀਲ ਮੈਸੇਜ ਕਰਕੇ ਘਟੀਆ ਹਰਕਤ ਕੀਤੀ ਗਈ ਸੀ, ਬਕਾਇਦਾ ਇਸ ਨੂੰ ਖਾਲਸਾਈ ਰਵਾਇਤਾਂ ਦੇ ਅਨੁਸਾਰ ਉਸ ਦੀ ਸਜ਼ਾ ਦਿੱਤੀ ਗਈ। ਬੱਚੀ ਦੀ ਮਾਤਾ ਜੀ ਤੋਂ ਵੀ ਸਜ਼ਾ ਦਵਾਈ ਗਈ ਤੇ ਇਸ ਅਫਸਰ ਦੁਆਰਾ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ, ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਬਾਰੇ ਕੰਮ ਤੇ ਲਗਵਾਇਆ ਗਿਆ। ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ। ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਪ੍ਰਵਾਸੀ ਅਫਸਰ ਦੀ ਕਰਤੂਤ, ਜਿਸ ਤੋਂ ਬਾਅਦ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਇਸ ਨੂੰ ਚੰਗਾ ਸਬਕ ਸਿਖਾਇਆ ਗਿਆ। ਦਰਅਸਲ ਇਸ ਪ੍ਰਵਾਸੀ ਅਫਸਰ ਦੇ ਵੱਲੋਂ ਇੱਕ ਲੜਕੀ ਨੂੰ ਗਲਤ ਮੈਸੇਜ ਕੀਤੇ ਗਏ, ਜਿਸ ਤੋਂ ਬਾਅਦ ਵਿੱਚ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਗੱਲ ਕਹੀ ਗਈ। ਜਦੋਂ ਉਸ ਲੜਕੀ ਨੇ ਮਨਾ ਕਰ ਦਿੱਤਾ ਤਾਂ ਉਸ ਦੇ ਕੋਲੋਂ ਜ਼ਬਰਦਸਤੀ ਰਿਜ਼ਾਈਨ ਲੈ ਕੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ, ਜਿਸ ਤੋਂ ਬਾਅਦ ਵਿੱਚ ਇਸ ਲੜਕੀ ਦੇ ਵੱਲੋਂ ਨਿਹੰਗ ਸਿੰਘਾਂ ਦੇ ਕੋਲੋਂ ਮਦਦ ਲਈ ਗਈ, ਜਿਸ ਤੋਂ ਬਾਅਦ ਵਿੱਚ ਮੌਕੇ ਤੇ ਨਿਹੰਗ ਸਿੰਘ ਪਹੁੰਚੇ ਤੇ ਉਹਨਾਂ ਨੇ ਇਸ ਪ੍ਰਵਾਸੀ ਅਫਸਰ ਨੂੰ ਚੰਗਾ ਸਬਕ ਸਿਖਾਇਆ। ਮੌਕੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਮਾਮਲਾ ਜੋ ਹੈ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਪਿੰਡ ਨਾਲ ਸੰਬੰਧਿਤ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਨੇ ਦੱਸਿਆ ਹੈ ਕਿ ਪ੍ਰਵਾਸੀ ਅਫਸਰ ਦੇ ਦੁਆਰਾ ਉਸ ਨੂੰ ਗਲਤ ਮੈਸੇਜ ਭੇਜੇ ਗਏ, ਸਰੀਰਕ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬੱਚੀ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਇਸ ਅਫਸਰ ਨੇ